ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਤੇੜੇ ਜਿਹੜੇ ਹੋਟਲਾਂ ਦਾ ਕੰਮ ਆ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੈਗਾ। ਤਾਂ ਹੋਟਲ ਵਪਾਰ ਜਿਹੜਾ ਹੈਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਜਿਹੜਾ ਉਹ ਤੇਜ਼ੀ ਨਾਲ ਵਾਧਾ ਹੋਇਆ ਦਿਖ ਰਿਹਾ। ਤੁਹਾਨੂੰ ਦੱਸ ਦਈਏ ਕਿ ਦਰਬਾਰ ਸਾਹਿਬ ਦੇ ਕੋਲ ਪਾਪੜਾਂ ਵਾਲੇ ਬਾਜ਼ਾਰ 'ਚ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਇਹ ਬਿਲਡਿੰਗ ਬਣੀ ਹੋਈ ਸੀ, ਤਾਂ ਇਹ ਕਾਫੀ ਮੰਜ਼ਿਲਾਂ ਜਿਹੜੀਆਂ ਉੱਪਰ ਤੱਕ ਇਹ ਬਿਲਡਿੰਗ ਜਾ ਚੁੱਕੀ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਦੇ ਹੋਰ ਵੀ ਕਾਫੀ ਮੰਤਰੀ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚੇ ਸੀ, ਤਾਂ ਉਦੋਂ ਐਸਜੀਪੀਸੀ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਸੀ ਵੀ ਇਹ ਗੈਰ ਕਾਨੂੰਨੀ ਢੰਗ ਨਾਲ ਜਿਹੜਾ ਹੋਟਲ ਬਣ ਰਿਹਾ, ਵੀ ਇੱਥੋਂ ਵੀ ਦਰਬਾਰ ਸਾਹਿਬ ਦੀ ਸਾਰੀ ਲੋਕੇਸ਼ਨ ਜਿਹੜੀ ਅੰਦਰ ਦੀ ਪ੍ਰਾਈਵੇਸੀ ਸਾਰੀ ਦਿਖਦੀ ਹੈ। ਤਾਂ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਜੇ ਕਿਸ ਤਰ੍ਹਾਂ ਇਹ ਜਿਹੜਾ ਲੋਕੇਸ਼ਨ ਜਿਹੜੀ ਸਾਰਾ ਦਰਬਾਰ ਸਾਹਿਬ ਬਿਲਡਿੰਗ ਦੇ ਉੱਤੋਂ ਦਿਖਦਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਹੋਰ ਵੀ ਤੁਹਾਨੂੰ ਜਾਣਕਾਰੀ ਦਵਾਂਗੇ ਵੀ ਤੁਸੀਂ ਦੇਖ ਸਕਦੇ ਜੇ ਜਦੋਂ ਭਗਵੰਤ ਮਾਨ ਨੂੰ ਐਸਜੀਪੀਸੀ ਵੱਲੋਂ ਸ਼ਿਕਾਇਤ ਦਿੱਤੀ ਗਈ ਤਾਂ ਉਸ ਤੋਂ ਬਾਅਦ ਕਾਰਪੋਰੇਸ਼ਨ ਅੰਮ੍ਰਿਤਸਰ ਹਰਕਤ ਵਿੱਚ ਆਈ, ਤਾਂ ਕਾਰਪੋਰੇਸ਼ਨ ਨੇ ਕਾਰਵਾਈ ਕਰਦੇ ਹੋਏ ਇਸ ਬਿਲਡਿੰਗ ਤੇ ਪਰ ਬਿਲਡਿੰਗ ਦਾ ਉੱਪਰਲੀ ਮੰਜ਼ਲ ਜਿਹੜੀ ਆ ਉਹ ਢਾਹ ਦਿੱਤੀ ਗਈ ਹੈ ਤੇ ਢਾਹ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਜੇ ਤੇ ਮੌਕੇ ਤੇ ਜਿਹੜੀ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਪਹੁੰਚੇ ਨੇ। ਤਾਂ ਜਿਹੜਾ ਹੋਟਲ ਦੇ ਕੋਲੋਂ ਰਾਹ ਜਾਂਦਾ ਤਾਂ ਰਾਹ ਨੂੰ ਦੋਵੇਂ ਪਾਸੇ ਬੈਰੀਗੇਟ ਕੀਤਾ ਗਿਆ ਹੈ, ਤਾਂ ਕੋਈ ਆਉਣ ਜਾਣ ਵਾਲੇ ਜਿਹੜੇ ਇੱਧਰ ਦੀ ਨਾ ਲੰਘਣ ਤੇ ਕਿਸੇ ਦੇ ਕੋਈ ਸੱਟ ਪੇਟ ਨਾ ਲੱਗੇ, ਇਸ ਕਰਕੇ ਇਹ ਬੈਰੀਗੇਡ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਜੇ ਇਹ ਹੋਟਲ ਜਿਹੜਾ ਬਣ ਰਿਹਾ ਹੈਗਾ, ਤਾਂ ਤੁਸੀਂ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਦੇਖ ਸਕਦੇ ਜੇ ਇੱਥੇ ਪਹੁੰਚੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋਵੇ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਜੇ ਵੀ ਜਿਹੜੇ ਕਾਰਪੋਰੇਸ਼ਨ ਦੇ ਉੱਚ ਅਧਿਕਾਰੀ ਆ ਉਹ ਵੀ ਪਹੁੰਚੇ ਨੇ। ਤਾਂ ਇਹ ਜਿਹੜੀ ਬਿਲਡਿੰਗ ਹੈ ਗੈਰ ਕਾਨੂੰਨੀ ਢੰਗ ਨਾਲ ਬਣਾਈ ਜਾ ਰਹੀ ਸੀ, ਉਸ ਨੂੰ ਤੋੜਿਆ ਜਾ ਰਿਹਾ ਹੈ, ਉਹ ਵੀ ਉੱਪਰ ਵਾਲੀ ਮੰਜ਼ਲ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਇਹ ਜਿਹੜੀ ਤਾਂ ਬਿਲਡਿੰਗ ਆ, ਬਾਕੀ ਦੀ ਜਾਣਕਾਰੀ ਆਓ ਸੁਣਦੇ ਹਾਂ ਕੀ ਕਹਿਣਾ ਹੈ ਕਾਰਪੋਰੇਸ਼ਨ ਅਫਸਰ ਦਾ।
ਬਿਲਡਿੰਗ ਬਣ ਰਹੀ ਸੀ ਜੀ, ਪੁਰਾਣੀ ਬਿਲਡਿੰਗ ਦੇ ਉੱਪਰ ਰੈਨੋਵੇਸ਼ਨ ਚੱਲ ਰਹੀ ਸੀ।
ਹਾਂਜੀ।
ਤੇ ਉੱਪਰੋਂ ਇਹਦਾ ਵਿਊ ਦਰਬਾਰ ਸਾਹਿਬ ਦਾ ਬਣਦਾ ਸੀ ਤੇ ਉੱਧਰੋਂ ਕੰਪਲੇਂਟਾਂ ਆ ਰਹੀਆਂ ਸੀ ਕਿ ਸਿਕਿਉਰਿਟੀ ਦਾ, ਇਸ ਕਰਕੇ ਅਸੀਂ ਉੱਪਰਲੀ ਮੰਜ਼ਿਲ ਜਿਹੜੀ ਆ ਉਹ ਡੈਮੋਲੀਸ਼ਨ ਕਰ
ਤਾਂ ਸਰ ਕਿੰਨੀਆਂ ਮੰਜ਼ਿਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਜੀ ਇੱਥੇ?
ਇਹ ਹੈਗਾ ਪੰਜ ਛੇ ਮੰਜ਼ਿਲਾ, ਛੇ ਮੰਜ਼ਿਲਾ ਹੈਗਾ।
ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਜਾ ਰਹੀ ਸੀ?
ਇਹ ਮਹੀਨੇ ਦੋ ਮਹੀਨੇ ਤੋਂ ਸ਼ਿਕਾਇਤ ਆ ਰਹੀ।
ਤੇ ਸਰ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਗਈ ਜੀ? ਕਿਉਂਕਿ ਕੱਲ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਸ਼ਿਕਾਇਤ ਜਿਹੜੀ ਐਸਜੀਪੀਸੀ ਵੱਲੋਂ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਜਾਗਦਾ ਦਿਖਾਈ ਦੇ ਰਿਹਾ ਜੀ।
ਨਹੀਂ, ਕਹੋ ਪਹਿਲੇ ਬੰਦ ਕਰ ਨਹੀਂ, ਕੰਮ ਬੰਦ ਕਰਵਾਇਆ ਹੋਇਆ ਸੀ, ਕੰਮ ਬੰਦ ਪਹਿਲੇ ਕਰਵਾਇਆ ਹੋਇਆ ਸੀ ਇਹਨਾਂ ਦਾ, ਕੰਮ ਬੰਦ ਹੀ ਸੀਗਾ ਤੇ ਉਹ ਹੁਣ
ਹਾਂਜੀ ਸਰ, ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ।
ਨਹੀਂ ਨਹੀਂ, ਕੰਮ ਬੰਦ ਕਰਵਾਇਆ ਹੋਇਆ ਸੀ, ਥੋੜ੍ਹਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ ਵਾਰੀ ਇੱਕੋ ਥਾਂ 'ਤੇ ਨਹੀਂ ਆਇਆ ਜਾਂਦਾ।
ਹੂੰ।
ਬਾਕੀ ਇੱਥੇ ਕੰਮ ਬੰਦ ਕਰਵਾਇਆ ਹੋਇਆ ਸੀ ਤੇ ਹੁਣ ਅਸੀਂ ਡੈਮੋਲੀਸ਼ਨ ਕਰ ਰਹੇ ਹਾਂ।
ਤਾਂ ਸਰ ਇਹਨਾਂ ਦੇ ਵੱਲੋਂ ਇਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਲਿਖਤੀ ਤੁਹਾਨੂੰ ਨਹੀਂ ਦਿੱਤਾ ਗਿਆ ਸੀ?
ਤੁਹਾਨੂੰ thank you. ਆ ਨਹੀਂ, ਦੇ ਦੇ ਰਹੇ, ਲਿਖ ਕੇ ਦੇ ਰਹੇ।
ਅੱਛਾ ਜੀ, ਤੇ ਬਿਲਡਿੰਗ ਕਿੰਨਾ ਦੀ ਜੀ ਇਹ?
ਬਿਲਡਿੰਗ ਮੈਨੂੰ ਨਹੀਂ ਪਤਾ।
ਤਾਂ ਕੋਈ ਇੱਥੇ ਪਹੁੰਚਿਆ ਸਵੇਰ ਦਾ ਕੋਈ, ਜਿਸ ਤਰ੍ਹਾਂ ਕਾਰਵਾਈ ਚੱਲ ਰਹੀ ਹੈ, ਕੋਈ ਪਹੁੰਚਿਆ ਹੁਣ ਤੱਕ ਹੋਟਲ ਦਾ ਮਾਲਕ ਤੁਹਾਡੇ ਕੋਲ?
ਹਾਂ, ਆਏ ਆ, ਕੋਈ ਕੰਸਰਨਡ ਬੰਦੇ ਆਏ ਹੋਏ ਆ।
ਅੱਛਾ ਜੀ, ਤੇ ਕੀ ਕਿਹਾ ਗਿਆ ਜੀ ਉਹਨਾਂ ਦੇ ਵੱਲੋਂ ਆ ਕੇ ਤੁਹਾਡੇ ਨਾਲ ਕੀ ਗੱਲਬਾਤ ਹੋਈ?
ਕੁਝ ਨਹੀਂ, ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਹਾਂ ਜੀ, ਬਸ ਬੈਠੇ ਹੋ ਵੀ ਬੈਠੇ ਸੀ।
ਤੇ ਸਰ, ਜੇਕਰ ਅਸੀਂ ਗੱਲ ਕਰੀਏ, ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿੱਥੋਂ ਦਰਬਾਰ ਸਾਹਿਬ ਦੀ ਲੋਕੇਸ਼ਨ ਦਿਖਾਈ,
ਹਾਂ, ਚਲਦੀ ਰਹਿੰਦੀ ਹੈ ਜੀ ਕਾਰਵਾਈ, ਕਾਰਵਾਈ ਚਲਦੀ ਰਹਿੰਦੀ ਹੈ ਜੀ। ਉਹ ਜਿੱਦਾਂ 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 ਅਹ, ਕੋਈ ਆਉਂਦਾ ਉੱਦਾਂ ਦਾ ਕਾਰਵਾਈ।
ਪਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ, ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ।
ਨਹੀਂ, ਉਹਦੇ ਪਿੱਛੇ ਕਈ ਕਾਰਨ ਹੈਗੇ ਜੀ, ਸਾਡੇ ਕੋਲ ਸਟਾਫ ਦੀ ਵੀ ਕਮੀ।
ਭਾਈ, ਉਹਦੇ ਨਾਲ ਵੀ ਇੱਕ ਬਿਲਡਿੰਗ
thank you ਜੀ, thank
ਸਰ, ਉਹਦੇ ਨਾਲ ਇੱਕ ਹੋਰ ਬਿਲਡਿੰਗ
ਤਿਆਰ ਵਾ, ਉਹਦੇ ਤੇ
you ਜੀ, thank you.
ਤਿਆਰ ਹੋ ਰਹੀ ਹੈ ਜੀ, ਉਹਨੂੰ ਵੀ ਢਾਇਆ
ਕਾਰਵਾਈ ਕਿਉਂ ਨਹੀਂ ਕੀਤੀ
ਹਾਂ ਜੀ, ਉਹਦੇ ਤੇ ਵੀ ਕਰਾਂ ਕਰਾਂਗੇ ਜੀ ਕਾਰਵਾਈ।
ਜਾਏਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ? ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਜਾਇਜ਼ ਇੱਥੇ ਬਣੇ ਹੋਏ ਨੇ, ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ?
ਨਹੀਂ, ਚੱਲਦੀ ਰਹਿੰਦੀ ਜੀ ਕਾਰਵਾਈ ਸਾਡੀ, ਕੰਟੀਨਿਊ ਚੱਲਦੀ ਰਹਿੰਦੀ।
ਪਰ ਹੁਣ ਤੇ ਆਇਓ ਨਾਲ ਲੱਗਦੇ ਹੱਥ ਉੱਤੇ ਵੀ ਕਰ ਦਿਓ ਜੀ।
ਹਾਂ, ਉਹ ਵੀ ਕਰਕੇ ਜਾਵਾਂਗੇ, ਕਰਕੇ ਜਾਵਾਂਗੇ।
ਹੁਣ ਤੇ ਟੀਮ ਆਈ।
ਠੀਕ ਹੈ, thank you.
ਇੱਥੇ ਪਹੁੰਚੇ ਮੌਕੇ ਤੇ, ਉਹਦੇ ਦੱਸ ਦਿਓ।
ਸਰ ਥੋ
ਉਹ ਕੋਲ ਲੱਗਦਾ ਗੱਲ ਭਾਈ,
ਭਾਈ ਡਿਟੇਲ ਤਾਂ ਦੱਸੋ ਕੀ ਹੋਇਆ ਤੁਹਾਡੇ ਨਾਲ, ਧੱਕਾ ਹੋਇਆ ਕੀ ਹੋਇਆ, ਦੱਸੋ ਤਾਂ ਸਹੀ ਥੋੜਾ ਜਿਹਾ।
ਤੁਸੀਂ ਆਪਣੀ ਤੇ ਗੱਲ ਦੱਸੋ, ਹੋਇਆ ਕੀ ਇੱਥੇ, ਤੁਸੀਂ ਪਹੁੰਚੇ ਇੱਥੇ ਕੀ ਆ?
ਬਿਲਡਿੰਗ ਤੁਹਾਡੀ ਹੈ ਜੀ?
ਆਏ ਦੱਸੋ, ਤੁਸੀਂ ਇੱਥੇ ਪਹੁੰਚੇ ਜੇ
ਭਾਜੀ, ਆਪਾਂ ਨਾ ਆਪਣੀ ਲਿਮਿਟੇਸ਼ਨ 'ਚ ਰਹੀਏ।
ਭਾਈ,
ਆਪਣਾ ਤੁਹਾਡਾ ਰਿਕਾਰਡਿੰਗ ਕਰੋ, ਉਧਰ
ਉਹ ਇੱਧਰਲੇ ਪਾਸੇ ਆ ਯਾਰ।
ਪਰ ਤੁਸੀਂ ਇੱਥੇ ਪਹੁੰਚੇ ਜੇ, ਤੁਸੀਂ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਪਏ, ਕੀ ਗੱਲ ਹੋਈ ਹੈ ਦੱਸ ਤੇ ਦਿਓ।
ਗੱਲ ਕਰੋ। ਹਨੀ ਭਈਆ, ਆਓ ਚਲੀਏ। ਮੈਂ ਉਹਨਾਂ ਦਾ ਭਰਾ ਹੈਗਾ ਭਾਜੀ, ਹੋਰ ਦੱਸੋ।
ਕਿੰਨਾ ਕਿੰਨਾ ਦਾ?
ਅਧਿਕਾਰੀਆਂ ਦਾ ਜੀ।
ਹਾਂਜੀ ਹਾਂਜੀ
ਤੇ ਜਿਹੜੀ ਕਾਰਵਾਈ ਹੋ ਰਹੀ ਹੈ, ਇਹ ਸਹੀ ਕਰ ਰਹੇ ਨੇ ਜਾਂ ਗਲਤ ਕਰ ਰਹੇ ਨੇ ਕਾਰਵਾਈ?
ਹਾਂਜੀ ਭਈਆ।
ਜਿਹੜੀ ਕਾਰਵਾਈ ਹੋ ਰਹੀ, ਸਹੀ ਕਰ ਰਹੇ ਗਲਤ?